ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪ ਸਭ ਦਾ ਮੇਰੇ YouTube channel ਤੇ ਸਵਾਗਤ ਹੈ। ਮੇਰਾ ਨਾਮ Jagjeet Singh. ਆਪ ਸਭ ਨੇ ਕਦੇ ਨਾ ਕਦੇ ਮੈਨੂੰ Instagram ਦੀ ਰੀਲਸ ਦੇ ਵਿੱਚ ਜਪਜੀ ਸਾਹਿਬ ਦੀ ਵਿਆਖਿਆ ਜਾਂ ਅਰਦਾਸ ਦੇ ਕਨਸੈਪਟ ਨੂੰ ਸਮਝਾਉਂਦੇ ਹੋਏ ਜ਼ਰੂਰ ਵੇਖਿਆ ਹੋਵੇਗਾ। ਤੇ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਐਂਡ ਇੰਸਟਾਗ੍ਰਾਮ ਤੇ ਵੀ ਤੁਸੀਂ ਮੈਨੂੰ ਫੋਲੋ ਕਰ ਸਕਦੇ ਹੋ, ਮੈਂ ਇੱਥੇ ਆਈਡੀ ਨਾਲ ਮੈਂਸ਼ਨ ਕਰ ਦੇਵਾਂਗਾ। ਅਤੇ ਅੱਜ ਮੈਂ ਆਪ ਜੀ ਦੇ ਨਾਲ ਗੁਰੂ ਹਰਿਗੋਬਿੰਦ ਸਾਹਿਬ ਪਾਤਸ਼ਾਹ ਜੀ ਦੇ ਜੀਵਨ ਦੀ ਥੋੜ੍ਹੀ ਜਿਹੀ ਗੱਲ ਸਾਂਝੀ ਕਰਾਂਗਾ, ਕਿਉਂਕਿ ਅੱਜ ਗੁਰੂ ਹਰਿਗੋਬਿੰਦ ਸਾਹਿਬ ਪਾਤਸ਼ਾਹ ਜੀ ਦਾ ਗੁਰਤਾ ਗੱਦੀ ਦਿਵਸ ਹੈ। ਗੁਰੂ ਹਰਿਗੋਬਿੰਦ ਸਾਹਿਬ ਪਾਤਸ਼ਾਹ ਜੀ ਦਾ ਜੋ ਪ੍ਰਕਾਸ਼ ਹੈ, ਉਹ 19 ਜੂਨ 1590 ਈਸਵੀ ਦੇ ਵਿੱਚ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਦੇ ਘਰ ਮਾਤਾ ਗੰਗਾ ਜੀ ਦੀ ਕੁੱਖੋਂ ਹੁੰਦਾ ਹੈ। ਤੇ ਇੱਥੇ ਇਹ ਗੱਲ ਮੈਂ ਨਾਲ ਕਹਿਣੀ ਚਾਹਾਂਗਾ, ਕਿਉਂਕਿ ਜਦੋਂ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਦਾ ਆਨੰਦ ਕਾਰਜ ਮਾਤਾ ਰਾਮਦੇਈ ਜੀ ਦੇ ਨਾਲ ਹੋਇਆ ਸੀ, ਤਾਂ ਉਹ ਉਹਨਾਂ ਦੀ ਪਹਿਲੀ ਧਰਮ ਸੁਪਤਨੀ ਸੀ, ਕਿਉਂਕਿ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਦੇ ਦੋ ਆਨੰਦ ਕਾਰਜ ਹੋਏ ਸੀ। ਮਾਤਾ ਰਾਮਦੇਈ ਜੀ ਬਿਮਾਰ ਰਹਿੰਦੇ ਸੀ, ਤਾਂ ਉਹਨਾਂ ਨੇ ਬਾਬਾ ਬੁੱਢਾ ਜੀ ਨੂੰ ਬੇਨਤੀ ਕੀਤੀ ਸੀ ਕਿ ਆਪ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੂੰ ਕਹੋ ਕਿ ਉਹ ਦੂਸਰਾ ਆਨੰਦ ਕਾਰਜ ਕਰਵਾ ਲੈਣ। ਤਾਂ ਆਪ ਜੀ ਦਾ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਦਾ ਦੂਸਰਾ ਆਨੰਦ ਕਾਰਜ ਭਾਈ ਨਾਰਾਇਣ ਦਾ ਰਾਓ ਜੀ, ਜਿਹੜੇ ਕਿ ਕਪੂਰਥਲਾ ਜ਼ਿਲ੍ਹੇ ਦੇ ਰਹਿਣ ਵਾਲੇ ਸੀ, ਉਹਨਾਂ ਦੀ ਸੁਪੁੱਤਰੀ ਮਾਤਾ ਗੰਗਾ ਜੀ ਦੇ ਨਾਲ 1579, 89 ਈਸਵੀ ਦੇ ਵਿੱਚ ਹੁੰਦਾ ਹੈ। ਤਾਂ ਉਹਨਾਂ ਦੀ ਹੀ ਕੁੱਖੋਂ ਫਿਰ ਗੁਰੂ ਹਰਿਗੋਬਿੰਦ ਸਾਹਿਬ ਪਾਤਸ਼ਾਹ ਜੀ ਦਾ ਪ੍ਰਕਾਸ਼ ਥੋੜ੍ਹਾ ਲੇਟ ਹੁੰਦਾ ਹੈ, ਸਮਾਂ ਪਾ ਕੇ ਹੁੰਦਾ ਹੈ। ਹੁਣ ਇੱਥੇ ਕਈ ਸ਼ਰਧਾ ਭਾਵੁਕ ਜਾਂ ਫਿਰ ਕਈ ਗੈਰ ਇਤਿਹਾਸਕ ਜਿਹੜੇ ਕਾਰ ਲਿਖਣ ਵਾਲੇ ਹੁੰਦੇ ਨੇ, ਉਹਨਾਂ ਨੇ ਬਾਬਾ ਬੁੱਢਾ ਜੀ ਨੂੰ ਇੱਥੇ ਗੁਰੂ ਦੀ ਮਹਾਨਤਾ ਘਟਾਉਂਦੇ ਹੋਏ, ਗੁਰੂ ਤੋਂ ਉੱਪਰ ਦਿਖਾਉਂਦੇ ਹੋਏ ਇਹ ਨਾਲ ਲਿਖ ਕੇ ਕਿਤਾਬਾਂ ਦੇ ਵਿੱਚ ਸਾਬਿਤ ਕਰ ਦਿੱਤਾ ਕਿ ਮਾਤਾ ਗੰਗਾ ਜੀ ਜਦੋਂ ਲੰਮਾ ਸਮਾਂ ਸੰਤਾਨ ਦੇ ਉਡੀਕ ਦੇ ਵਿੱਚ ਹੁੰਦੇ ਨੇ, ਤਾਂ ਉਹ ਬਾਬਾ ਬੁੱਢਾ ਜੀ ਦੇ ਕੋਲ ਜਾਂਦੇ ਨੇ ਤੇ ਬਾਬਾ ਬੁੱਢਾ ਜੀ ਪ੍ਰਸ਼ਾਦਾ ਛਕ ਰਹੇ ਹੁੰਦੇ ਨੇ, ਉਹ ਗੰਢਾ ਭੰਨਦੇ ਨੇ ਤੇ ਕਹਿੰਦੇ ਨੇ ਤੁਹਾਡੇ ਘਰ ਦੇ ਵਿੱਚ ਇੱਕ ਬਲੀ ਪੁੱਤਰ ਪੈਦਾ ਹੋਵੇਗਾ। ਪਰ ਇਸ ਤਰ੍ਹਾਂ ਦੀ ਗੱਲ ਨਹੀਂ ਹੈ, ਕਿਉਂਕਿ ਗੁਰਬਾਣੀ ਦੇ ਅਨੁਸਾਰ ਜੇ ਅਸੀਂ ਵੇਖੀਏ ਤਾਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਭੈਣ ਨੇ ਬੇਬੇ ਨਾਨਕੀ ਜੀ, ਉਹਨਾਂ ਦੇ ਘਰ ਦੇ ਵਿੱਚ ਵੀ ਕੋਈ ਸੰਤਾਨ ਨਹੀਂ ਸੀ, ਪਰ ਉਹ ਕਿਸੇ ਕੋਲ ਵੀ ਨਹੀਂ ਗਏ, ਉਹਨਾਂ ਨੇ ਕਿਸੇ ਕੋਲ ਜਾ ਕੇ ਇਦਾਂ ਬੇਨਤੀ ਨਹੀਂ ਕੀਤੀ। ਹਾਂ, ਇੱਥੇ ਕਈ ਇਤਿਹਾਸਕਾਰਾਂ ਨੇ ਇਹ ਲਿਖਿਆ ਹੈ ਕਿ ਸੰਗਤੀ ਰੂਪ ਵਿੱਚ ਅਰਦਾਸ ਹੋ ਸਕਦੀ ਹੈ, ਗੁਰੂ ਅੱਗੇ ਜੋਦੜੀ ਹੋ ਸਕਦੀ ਹੈ, ਪਰ ਇਹ ਕਹਿਣਾ ਕਿ ਬਾਬਾ ਬੁੱਢਾ ਜੀ ਦੇ ਵਰ ਦੇ ਨਾਲ ਗੁਰੂ ਹਰਿਗੋਬਿੰਦ ਸਾਹਿਬ ਪਾਤਸ਼ਾਹ ਜੀ ਦਾ ਪ੍ਰਕਾਸ਼ ਹੋਇਆ ਹੈ, ਜਿਹੜਾ ਕਿ ਟੋਟਲੀ ਗੁਰਬਾਣੀ ਸਿਧਾਂਤ ਦੇ ਅਨੁਸਾਰ ਗਲਤ ਹੈ, ਕਿਉਂਕਿ ਗੁਰਬਾਣੀ ਦੇ ਅਨੁਸਾਰ ਨਾ ਤੇ ਕੋਈ ਵਰ ਹੁੰਦਾ ਹੈ, ਨਾ ਕੋਈ ਸਰਾਪ ਹੁੰਦਾ ਹੈ। ਇਹ ਪੁਜਾਰੀ ਵਰਗ ਦੀਆਂ ਘੜੀਆਂ ਹੋਈਆਂ ਕਥਾ ਕਹਾਣੀਆਂ ਨੇ।
ਤਾਂ ਅਗਲੀ ਮੈਂ ਗੱਲ ਰੱਖਾਂ, ਗੁਰੂ ਹਰਿਗੋਬਿੰਦ ਸਾਹਿਬ ਪਾਤਸ਼ਾਹ ਜੀ ਨੇ ਆਪਣਾ ਜਿਹੜਾ ਬਚਪਨ ਦਾ ਸਮਾਂ ਹੈ, ਉਹ ਅੰਮ੍ਰਿਤਸਰ ਅਤੇ ਤਰਨਤਾਰਨ ਦੇ ਸ਼ਹਿਰ ਦੇ ਵਿੱਚ ਜ਼ਿਆਦਾ ਗੁਜ਼ਾਰਿਆ ਹੈ। ਇੱਥੇ ਹੀ ਆਪ ਜੀ ਨੇ ਭਾਈ ਗੁਰਦਾਸ ਜੀ ਪਾਸੋਂ ਗੁਰਬਾਣੀ, ਗੁਰ ਇਤਿਹਾਸ ਆਦਿਕ ਜਿਹੜੀਆਂ ਵਿੱਦਿਆ ਸਿੱਖਿਅਕ ਜਿਹੜੀ ਉਹਨਾਂ ਦੀ ਪੜ੍ਹਾਈ ਦੀ ਗੱਲ ਹੈ, ਉਹ ਭਾਈ ਗੁਰਦਾਸ ਜੀ ਤੋਂ ਪ੍ਰਾਪਤ ਕੀਤੀ ਅਤੇ ਘੋੜ ਸਵਾਰੀ, ਹਥਿਆਰ ਚਲਾਉਣਾ, ਤੀਰ ਅੰਦਾਜ਼ੀ, ਇਹ ਸਿੱਖਿਆ ਉਹਨਾਂ ਨੂੰ ਬਾਬਾ ਬੁੱਢਾ ਜੀ ਨੇ ਦਿੱਤੀ ਸੀ। ਆਪ ਜੀ ਨੇ 13 ਸਾਲ ਦੀ ਉਮਰ ਦੇ ਵਿੱਚ ਹੀ ਇਹਨਾਂ ਨੇ ਸਾਰੇ ਹੀ ਸ਼ਸਤਰ ਅਤੇ ਵਿੱਦਿਆ ਵਿੱਚ ਨਿਪੁੰਨ ਹੋ ਗਏ ਸਨ ਅਤੇ ਗੁਰੂ ਹਰਿਗੋਬਿੰਦ ਸਾਹਿਬ ਪਾਤਸ਼ਾਹ ਜੀ ਦਾ ਜਿਹੜਾ ਪ੍ਰਕਾਸ਼ ਹੈ, ਉਹ ਹੁੰਦਾ ਹੈ 1604 ਈਸਵੀ ਦੇ ਵਿੱਚ, ਜਦੋਂ ਆਪ ਜੀ ਦੀ ਉਮਰ ਜਿਹੜੀ ਕਿ ਕਹੀ ਜਾਂਦੀ ਹੈ, ਉਹ 16 ਸਾਲ ਦੀ ਕਹੀ ਜਾਂਦੀ ਹੈ। ਬਹੁਤੇ ਇਤਿਹਾਸਕਾਰਾਂ ਨੇ ਇਹ ਵੀ ਲਿਖਿਆ ਹੈ ਕਿ ਗੁਰੂ ਹਰਿਗੋਬਿੰਦ ਸਾਹਿਬ ਪਾਤਸ਼ਾਹ ਜੀ ਦਾ ਜਿਹੜਾ ਪ੍ਰਕਾਸ਼ ਹੈ, ਉਹ 1595 ਈਸਵੀ ਦੇ ਵਿੱਚ ਹੋਇਆ ਹੈ। ਜੇ 95 ਦੇ ਵਿੱਚ ਰੱਖਾਂਗੇ ਤਾਂ ਫਿਰ ਉਹਨਾਂ ਦੀ ਆਨੰਦ ਕਾਰਜ ਦੀ ਜਿਹੜੀ ਉਮਰ ਹੈ, ਉਹ ਉਸ ਸਮੇਂ 9 ਸਾਲ ਦੀ ਬਣੇਗੀ। ਤਾਂ ਮੈਂ ਇਹ ਕੁਝ ਨੋਟ ਕਰਕੇ ਆਪਣੀ ਡਾਇਰੀ ਤੇ ਰੱਖੇ ਹੋਏ ਨੇ ਤਾਂ ਕਿ ਮੈਂ ਆਪ ਸਭ ਨੂੰ ਕਰੈਕਟ ਜਾਣਕਾਰੀ ਇੱਥੇ ਦੇ ਸਕਾਂ। ਤਾਂ ਉਸ ਤੋਂ ਬਾਅਦ ਜਦੋਂ 1605 ਈਸਵੀ ਦੇ ਵਿੱਚ ਅਕਬਰ ਦੀ ਮੌਤ ਹੋ ਜਾਂਦੀ ਹੈ, ਤਾਂ ਉਸ ਤੋਂ ਬਾਅਦ ਜਿਹੜਾ ਉਸ ਦਾ ਪੁੱਤਰ ਹੈ ਜਹਾਂਗੀਰ, ਉਹ ਬਾਦਸ਼ਾਹ ਬਣਦਾ ਹੈ, ਕਿਉਂਕਿ ਜਹਾਂਗੀਰ ਬਾਦਸ਼ਾਹ ਦਾ ਪੁੱਤਰ ਸੀ ਫਿਰ ਖੁਸਰੂ, ਉਸ ਨੇ ਬਗਾਵਤ ਕਰ ਦਿੱਤੀ ਤੇ ਉਹਦੇ ਤੋਂ ਬਾਗੀ ਹੋ ਗਿਆ। ਤਾਂ ਉਹਨੂੰ ਬਾਅਦ ਵਿੱਚ ਥੋੜੇ ਸਮੇਂ ਵਿੱਚ ਹੀ ਜਹਾਂਗੀਰ ਨੇ ਆਪਣੀ ਕੈਦ ਦੇ ਵਿੱਚ ਕਰ ਲਿਆ ਸੀ। ਜਹਾਂਗੀਰ ਨੂੰ ਇੱਕ ਮੌਕਾ ਮਿਲ ਗਿਆ ਸੀ ਗੁਰੂ ਘਰ ਦੇ ਨਾਲ ਆਪਣੀਆਂ ਮਨ ਆਈਆਂ ਪੁਗਾਉਣ ਦੇ ਲਈ, ਕਿਉਂਕਿ ਜਹਾਂਗੀਰ ਆਪਣੀ ਕਿਤਾਬ ਦੇ ਵਿੱਚ ਵੀ ਲਿਖਦਾ ਹੈ ਕਿ ਮੈਂ ਗੁਰੂ ਅਰਜਨ ਸਾਹਿਬ ਪਾਤਸ਼ਾਹ, ਗੁਰੂ ਨਾਨਕ ਦੀ ਚੱਲਦੀ ਹੋਈ ਇੱਕ ਜਿਹੜੀ ਦੁਕਾਨ ਹੈ, ਇਹਨਾਂ ਨੇ ਧਰਮ ਦੇ ਨਾਮ ਤੇ ਦੁਕਾਨ ਚਲਾਈ ਹੋਈ ਹੈ, ਉਹਨੂੰ ਬੰਦ ਕਰਨਾ ਚਾਹੁੰਦਾ ਸੀ। ਤਾਂ ਇਸ ਨੂੰ ਇੱਥੇ ਮੌਕਾ ਮਿਲ ਗਿਆ ਕਿ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੇ ਖੁਸਰੋ ਨੂੰ ਹਮਦਰਦੀ ਜਤਾਈ ਏ, ਉਹਨੂੰ ਪਨਾਹ ਦਿੱਤੀ ਏ, ਪਰ ਉਸ ਸਮੇਂ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨਾ ਤੇ ਗੋਇੰਦਵਾਲ ਸੀਗੇ, ਉਸ ਸਮੇਂ ਉਹ ਅਲੱਗ ਪ੍ਰਚਾਰ ਯਾਤਰਾ ਦੇ ਲਈ ਗਏ ਹੋਏ ਸੀ। ਪਰ ਇੱਥੇ ਇਹ ਇਤਿਹਾਸਕਾਰਾਂ ਨੇ ਕਈ ਇਹ ਗੱਲ ਇੱਥੇ ਵੀ ਸਾਬਿਤ ਕਰ ਦਿੱਤੀ ਕਿ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਉਸ ਨੂੰ ਪਨਾਹ ਦਿੱਤੀ। ਤਾਂ ਇਸ ਦੋਸ਼ ਦੇ ਵਿੱਚ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਤਾਂ ਉਸ ਤੋਂ ਬਾਅਦ ਜਦੋਂ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੂੰ ਇਹ ਅਨੁਭਵ ਹੋ ਗਿਆ ਕਿ ਹੁਣ ਸਾਡਾ ਵਾਪਸ ਆਉਣਾ ਮੁਸ਼ਕਿਲ ਹੈ, ਸਾਨੂੰ ਵਾਪਸ ਨਹੀਂ ਆਉਣ ਦਿੱਤਾ ਜਾਵੇਗਾ, ਤਾਂ ਉਹਨਾਂ ਨੇ ਫਿਰ 31 ਮਈ ਨੂੰ ਗੁਰੂ ਹਰਿਗੋਬਿੰਦ ਸਾਹਿਬ ਪਾਤਸ਼ਾਹ ਜੀ ਨੂੰ ਗੁਰਤਾ ਗੱਦੀ ਸੌਂਪ ਦਿੱਤੀ ਸੀ। ਤਾਂ ਉਸ ਤੋਂ ਬਾਅਦ ਆਪ ਸਭ ਨੂੰ ਇਤਿਹਾਸ ਪਤਾ ਹੈ ਕਿ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੂੰ ਤੱਤੀ ਤਵੀ ਤੇ ਬਿਠਾ ਕਰਕੇ, ਜਿਵੇਂ ਕਿ ਅੱਗੇ ਆ ਜੂਨ ਦਾ ਮਹੀਨਾ ਆ ਰਿਹਾ ਹੈ, ਤਾਂ ਇਹਨਾਂ ਹੀ ਦਿਨਾਂ ਦੇ ਵਿੱਚ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਦੇ ਉੱਤੇ ਸੀਸ ਦੇ ਉੱਪਰ ਰੇਤਾ ਪਾ ਕਰਕੇ ਫਿਰ ਉਹਨਾਂ ਨੂੰ ਪੱਥਰ ਦੇ ਨਾਲ ਬੰਨ੍ਹ ਕੇ ਪਾਣੀ ਦੇ ਵਿੱਚ, ਰਾਵੀ ਨਦੀ ਦੇ ਵਿੱਚ ਡੋਬ ਦਿੱਤਾ ਗਿਆ ਸੀ। ਤਾਂ ਕਈ ਇਤਿਹਾਸਕਾਰਾਂ ਨੇ ਇੱਥੇ ਵੀ ਇਤਿਹਾਸ ਦੇ ਵਿੱਚ ਰਲਗੱਡ ਕਰ ਦਿੱਤੀ ਗਈ ਕਿ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਕਹਿੰਦੇ ਮੈਂ ਇਸ਼ਨਾਨ ਕਰਨ ਦੇ ਲਈ ਜਾਣਾ, ਤਾਂ ਉਹ ਬਾਅਦ ਵਿੱਚ ਨਦੀ ਦੇ ਵਿੱਚੋਂ ਬਾਹਰ ਹੀ ਨਹੀਂ ਆਏ। ਸੋ ਸਰਾਸਰ ਝੂਠ ਨੇ, ਇਸ ਤਰ੍ਹਾਂ ਦੀਆਂ ਗੱਲਾਂ ਨਹੀਂ ਹਨ। ਤਾਂ ਅੱਗੇ ਫਿਰ ਗੁਰੂ ਹਰਿਗੋਬਿੰਦ ਸਾਹਿਬ ਪਾਤਸ਼ਾਹ ਜੀ ਨੇ ਜਿਹੜੇ ਮਹਾਨ ਕਾਰਜ ਕੀਤੇ ਕਿ ਜੂਨ 1608 ਈਸਵੀ ਦੇ ਵਿੱਚ ਅਕਾਲ ਤਖਤ, ਜਿਸ ਨੂੰ ਅਕਾਲ ਬੁੰਗਾ ਕਿਹਾ ਜਾਂਦਾ ਸੀ, ਉਸ ਦਾ ਨੀਂਹ ਪੱਥਰ ਰੱਖਿਆ। ਉਹ ਪੱਥਰ ਉਹਨਾਂ ਨੇ ਆਪ ਰੱਖਿਆ ਸੀ, ਉਸ ਦੀ ਨੀਂਹ ਆਪ ਰੱਖੀ ਸੀ, ਜਿੱਥੋਂ ਮੀਰੀ ਤੇ ਪੀਰੀ ਦੀਆਂ ਦੋ ਕਿਰਪਾਨਾਂ ਪਹਿਨੀਆਂ। ਮੀਰੀ ਤੇ ਪੀਰੀ ਦੇ ਸਿਰਫ ਅਸੀਂ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੂੰ ਇਕੱਲੇ ਸਿਧਾਂਤਕ ਗੁਰੂ ਨਹੀਂ ਕਹਿ ਸਕਦੇ, ਕਿਉਂਕਿ ਗੁਰੂ ਨਾਨਕ ਸਾਹਿਬ ਪਾਤਸ਼ਾਹ ਤੋਂ ਹੀ ਇਹ ਸਿਧਾਂਤ ਚੱਲਦਾ ਆ ਰਿਹਾ ਹੈ। ਜਿਵੇਂ ਅਸੀਂ ਭਾਈ ਗੁਰਦਾਸ ਜੀ ਦੀ ਇੱਕ ਵਾਰ ਪੜ੍ਹਦੇ ਹਾਂ, ਪੰਜ ਪਿਆਲੇ ਪੰਜ ਪੀਰ, ਸਠਮ ਗੁਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ। ਇਹ ਉਹਨਾਂ ਨੇ ਬਿਲਕੁਲ ਸਹੀ ਕਿਹਾ ਹੈ ਕਿ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੇ ਕਾਇਆ ਪਲਟ ਕੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦਾ ਰੂਪ ਲੈ ਲਿਆ ਹੈ। ਪਰ ਅਸੀਂ ਜੇ ਸੱਤੇ ਬਲਵੰਡ ਦੀ ਵਾਰ ਪੜ੍ਹਦੇ ਹਾਂ ਤਾਂ ਉਹਨਾਂ ਨੇ ਆਪਣੀ ਵਾਰ ਦੇ ਵਿੱਚ ਲਿਖਿਆ ਹੈ, ਨਾਉ ਕਰਤਾ ਕਾਦਰ ਕਰੇ, ਕਿਉ ਬੋਲ ਹੋਵੇ ਜੋ ਖੀਮਦੈ, ਦੇ ਗੁਣਾ ਸਤ ਭੈਣ ਭਰਾਵ ਹੈ, ਪਾਰੰਗਤ ਦਾਨ ਪੜੀਮਦੈ, ਨਾਨਕ ਰਾਜ ਚਲਾਇਆ, ਸੱਚ ਕੋਟ ਸਤਾਣੀ ਨੀਮਦੈ। ਗੁਰੂ ਨਾਨਕ ਸਾਹਿਬ ਪਾਤਸ਼ਾਹ ਵੀ ਆਪਣੇ ਨਾਲ ਹਥਿਆਰ ਰੱਖਦੇ ਸਨ। ਜਿਵੇਂ ਭਾਈ ਗੁਰਦਾਸ ਜੀ, ਅਸੀਂ ਇਹ ਵੀ ਵਾਰ ਪੜ੍ਹਦੇ ਹਾਂ ਕਿ ਉਹਨਾਂ ਨੇ ਆਪਣੇ ਕਾਸ਼ਾ, ਇੱਕ ਹੁੰਦਾ ਹੈ ਕਿ ਹੱਥ ਦੇ ਵਿੱਚ ਇੱਕ ਬੁੱਕ ਹੁੰਦੀ ਸੀ, ਇੱਕ ਪੋਥੀ ਹੁੰਦੀ ਸੀ ਤੇ ਹੱਥ ਦੇ ਵਿੱਚ ਇੱਕ ਕਾਸ਼ਾ, ਇੱਕ ਡੰਡਾ ਰੱਖਦੇ ਸੀ। ਇਹ ਵੀ ਫਰਮਾਨ ਉਹਨਾਂ ਦੇ ਕਈ ਥਾਵਾਂ ਤੇ ਮਿਲਦੇ ਨੇ। ਤਾਂ ਇਸ ਤੋਂ ਬਾਅਦ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੇ ਆਪਣੇ ਸਮੇਂ ਦੇ ਵਿੱਚ ਚਾਰ ਜੰਗਾਂ ਵੀ ਲੜੀਆਂ ਨੇ, ਅੰਮ੍ਰਿਤਸਰ, ਮਹਿਰਾਜ, ਕਰਤਾਰਪੁਰ ਸਾਹਿਬ, ਹਰਗੋਬਿੰਦਪੁਰ, ਤੇ ਚਾਰੇ ਹੀ ਜੰਗਾਂ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੇ ਜਿੱਤੀਆਂ ਨੇ। ਤੇ ਇਹ ਗੱਲ ਇਤਿਹਾਸ ਦੇ ਵਿੱਚ ਲਿਖੀ ਮਿਲਦੀ ਹੈ। ਦੋ ਛੋਟੀਆਂ ਝੜਪਾਂ ਵੀ ਹੋਈਆਂ ਸੀ, ਜਿਹੜੀਆਂ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੇ ਉਹ ਵੀ ਜਿੱਤੀਆਂ ਨੇ। ਇਹਦੇ ਨਾਲ ਨਾਲ ਗਵਾਲੀਅਰ ਦੇ ਕਿਲੇ ਤੋਂ 52 ਪਹਾੜੀ ਰਾਜੇ, ਹਿੰਦੂ ਪਹਾੜੀ ਰਾਜਿਆਂ ਨੂੰ ਮੁਕਤ ਕਰਵਾਉਣਾ ਅਤੇ ਨਾਲ ਫਿਰ ਉਹਨਾਂ ਨੇ ਉਹਨਾਂ ਨੂੰ ਰਿਹਾਅ ਕਰਵਾ ਕੇ ਆਪਣੇ ਆਪਣੇ ਘਰਾਂ ਦੇ ਵਿੱਚ ਭੇਜਣਾ, ਇਹ ਵੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦੇ ਵੱਡੇ ਕਾਰਜ ਸਨ। ਅਤੇ ਨਾਲ ਹੀ ਜਿਵੇਂ ਜਹਾਂਗੀਰ ਬਾਦਸ਼ਾਹ ਵੱਲੋਂ ਹੁਕਮ ਲਾਗੂ ਸੀ ਕਿ ਕੋਈ ਵੀ ਹਥਿਆਰ ਨਹੀਂ ਰੱਖ ਸਕਦਾ, ਸ਼ਿਕਾਰ ਨਹੀਂ ਖੇਡ ਸਕਦਾ, ਕਲੰਗੀ ਨਹੀਂ ਲਾ ਸਕਦਾ, ਨਗਾਰਾ ਨਹੀਂ ਵਜਾ ਸਕਦਾ, ਤਾਂ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੇ ਉਹ ਵੀ ਫਿਰ ਚੈਲੰਜ ਦੇ ਤੌਰ ਤੇ ਬਿਲਕੁਲ ਸੁਤੰਤਰ ਜ਼ਿੰਦਗੀ ਆਮ ਸਮਾਜ ਨੂੰ ਦਿੰਦੇ ਹੋਏ ਕਰਕੇ ਵਿਖਾਇਆ ਸੀ। ਸੋ ਇਹ ਕੁਝ ਕੁ ਸਮੇਂ ਦੇ ਵਿੱਚ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੇ ਆਪਣੇ ਜੀਵਨ ਦੇ ਵਿੱਚ ਵੱਡੇ ਕਾਰਜ ਕੀਤੇ। I hope ਕਿ ਤੁਹਾਨੂੰ ਇਸ ਦੇ ਵਿੱਚ ਕੁਝ ਨਾ ਕੁਝ ਜ਼ਰੂਰ ਸਿੱਖਣ ਦੇ ਲਈ ਮਿਲਿਆ ਹੋਵੇਗਾ। ਤੇ ਜੇ ਤੁਸੀਂ ਅੱਗੇ ਵੀ ਇਸ ਤਰ੍ਹਾਂ ਇਤਿਹਾਸ ਜਾਂ ਜੀਵਨ ਦੇ ਕੁਝ ਮੁੱਢਲੇ ਜਿਹੜੇ ਜੀਵਨ ਦੇ ਸਾਡੇ ਵਿਸ਼ੇ ਹੁੰਦੇ ਨੇ, ਜੀਵਨ ਦੀਆਂ ਚੰਗੀਆਂ ਗੱਲਾਂ ਹੁੰਦੀਆਂ ਨੇ, ਗੁਰਬਾਣੀ ਦੇ ਅਨੁਸਾਰ ਸਮਝਣਾ ਚਾਹੁੰਦੇ ਹੋ ਤਾਂ ਪਲੀਜ਼ ਮੇਰੇ ਚੈਨਲ ਦੇ ਨਾਲ ਜੁੜੇ ਰਹਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਸ਼ੇਅਰ ਵੀ ਕਰ ਦਿਓ, ਲਾਈਕ ਕਮੈਂਟ ਵੀ ਕਰ ਦਿਆ ਕਰੋ। ਇਹਦੇ ਨਾਲ ਹੌਸਲਾ ਵੱਧਦਾ ਹੈ, ਮਨ ਹੋਰ ਵੀਡੀਓਜ਼ ਬਣਾਉਣ ਨੂੰ ਕਰਦਾ ਹੈ। ਸੋ ਆਪ ਸਭ ਦਾ ਧੰਨਵਾਦ। ਅੰਤ ਵਿੱਚ ਫਤਿਹ ਪ੍ਰਵਾਨੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।